ਬਾਬਾ ਜੀ ਮਾਫ ਕਰ ਦੋ ਹੁਣ।
ਚਲ ਬਾਬਾ ਜੀ, ਇੱਕ ਸੱਚੀ ਗੱਲ ਦੱਸ ਦਿਓ, ਇਨਸਾਨ ਤੇ ਗਲਤੀ ਹੁੰਦੀ ਹੈ, ਸ਼ਰਾਬ ਤਾਂ ਪੀ ਹੋਗੀ ਨਾ?
ਵੀ ਹੋ ਗਈ।
ਮੈਂ ਕਹਿੰਦਾ ਇਨਸਾਨ ਤੇ ਗਲਤੀ
ਬਾਬਾ ਜੀ ਮਾਫ ਕਰ ਦੋ ਮੈਨੂੰ, ਹੁਣ ਤਾਂ ਮਾਫ ਕਰ ਦੋ।
ਛੱਡ ਦੇ। ਸ਼ਰਾਬ ਤਾਂ ਪੀ ਕੇ ਆਏ ਠੇਕੇ ਪਰੋਂ।
ਬਿਲਕੁਲ।
ਰੋਜ਼ ਪੀਂਦਾ ਯਾਰ ਤੁਸੀਂ। ਮੈਂ ਉੱਥੇ ਬੈਠਾ ਸੀ ਬਾਬਾ ਜੀ ਲੱਸੀ ਵਾਲੇ ਕੋਲ, ਤੁਸੀਂ ਲਲਕਾਰੇ ਤਾਂ ਮਾਰੇ ਆ ਗੁਰੂ ਸਾਹਿਬ ਦਾ ਨਾਮ ਲੈ ਕੇ।
ਬਾਬਾ ਜੀ ਹੁਣ ਤਾਂ ਮਾਫ ਕਰ ਦੋ।
ਬਸ ਫਿਰ ਦੋਸਤੀਆਂ ਨਿਹੰਗ ਸਿੰਘਾਂ ਨਾਲ ਸਾਨੂੰ ਮਿਲਦੇ ਗਿਲਦੇ ਆ, ਇੱਜ਼ਤ ਨਾਲ ਮਿਲਦੇ ਗਿਲਦੇ ਆ।
ਬਾਬਾ ਜੀ ਦੇ- ਦੇ ਬਾਬਾ ਜੀ ਦੇ ਦੇਣਾ ਮੈਂ।
ਜਲੂਸ ਕੱਢਿਆ, ਇਹਦਾ ਮੁੱਲ ਤਾਂ ਨਹੀਂ ਕੋਈ।
ਇੱਥੇ ਤੇਰਾ ਮੇਰਾ ਨਹੀਂ ਹੈਗਾ, ਇਹ ਤੇਰਾ ਮੇਰਾ ਨਹੀਂ ਹੈਗਾ।
ਸਿੱਖ ਕੌਮ ਦਾ ਜਲੂਸ ਕੱਢਿਆ ਤੁਸੀਂ।
ਠੇਕੇ ਤੋਂ ਆਂਡੇ ਵੀ ਤੁਸੀਂ ਮੰਗਾਉਂਦੇ ਹੋ?
ਸਾਰਾ
ਕੁਝ ਨਹੀਂ ਛੱਡਦੇ ਜੀ।
ਆ ਠੇਕੇ ਵਾਲੇ
ਇਹ ਸਿਰਫ ਸਾਰਾ ਕੁਝ ਕਰਦੇ ਨਹੀਂ, ਕੁਝ ਨਹੀਂ ਛੱਡਦੇ ਇਹ।
ਉਹ ਬਾਈ ਸਭ ਕੁਝ ਕਰਦਾ ਹੈ।
ਇਹ ਕਲੰਕ ਹੈ ਜੀ, ਇਹ ਬਾਣਾ ਨਹੀਂ ਚਾਹੀਦਾ ਇਹਨਾਂ ਨੂੰ ਪਾਉਣਾ।
ਇੱਥੇ ਤੁਹਾਡੇ ਬੰਦਿਆਂ ਨੂੰ ਲੋਕਾਂ ਨੂੰ ਰੁਜ਼ਗਾਰ ਮਿਲੇ ਦਸ ਬੰਦਿਆਂ ਨੂੰ।
ਬੰਦੇ ਦਾ ਰੋਜ਼ਗਾਰ।
ਤੁਸੀਂ ਉਹ ਉੱਥੇ ਤੁਸੀਂ ਸੋਚਿਆ ਨਹੀਂ ਜਮਾਂ ਹੀ।
ਉੱਥੋਂ ਤੁਸੀਂ ਉੱਥੋਂ ਉੱਥੋਂ ਹੀ ਦਸ ਹਜ਼ਾਰ ਮਿਲ ਜਾਣਾ ਦੀ, ਕੁਛ ਨੇ ਨਹੀਂ ਤਿਰਕਾਉਣਾ ਕੁਝ ਵੀ।
ਕੱਲ ਤੁਸੀਂ ਕੀ ਕਰ ਰਹੇ ਸੀ, ਅੱਜ ਕੀ ਕਰ ਰਹੇ ਹੋ?
ਉੱਥੋਂ ਦਸ ਵੀਹ ਹਜ਼ਾਰ ਲੈਣਾ ਸੀ, ਹੋਰ ਕੁਝ ਨਹੀਂ ਦੀ। ਇਹ ਗੱਲ ਆ ਹੁੰਦੀ ਹੈ ਜੀ।
ਤੁਸੀਂ ਪੈਸੇ ਪਿੱਛੇ ਗਏ ਸੀ ਉੱਥੇ?
ਹੋਰ ਕਿਹਦੇ ਪਿੱਛੇ ਜਾਣਾ ਦੀ? ਪੈਸੇ ਪਿੱਛੇ ਗਏ ਜੀ।
ਜਿਹੜਾ ਅੱਜ ਉਹ ਬੰਦੇ ਗਰੀਬ ਦੀਆਂ ਛੱਤੀਆਂ ਤੋੜੀਆਂ, ਪੈਸੇ ਪਿੱਛੇ ਤੋੜੀਆਂ? ਉਹ ਤੋਂ ਪੈਸੇ ਮੰਗਦੇ ਸੀ।
ਮੈਨੂੰ ਕਹਿਣਾ ਕਹਿੰਦਾ ਤੂੰ ਬਈਆਂ ਨੂੰ ਪ੍ਰਮੋਟ ਕਰ।
ਇੱਕ ਪਾਸੇ ਕੱਲ ਇਸ ਬੰਦੇ ਦੀ ਫੋਟੋ ਹੈ ਜਿੱਥੇ ਇਹਨੇ ਜਾ ਕੇ ਫਿਲਮ ਰੋਕੀ ਹੈ ਤੇ ਅੱਜ ਆਪਣਾ ਜਲੂਸ ਕਢਾਉਣ ਗਿਆ ਹੈ।
ਹਾਂ, ਅਸੀਂ ਗੁਰੂ ਦੇ ਬਾਣੇ ਦੀ ਇੱਜ਼ਤ ਕਰਕੇ ਤੇਰੇ ਪਰ ਹੱਥ ਨਹੀਂ ਚੱਕਿਆ, ਤੈਨੂੰ ਕੁਝ ਨਹੀਂ ਕਿਹਾ ਹੈਗਾ।
ਹੁਣ ਇਹਨੂੰ ਫੇਰ ਫੜਨਾ ਸੀ, ਅਸੀਂ ਠੇਕੇ ਮੂਹਰੇ ਤੇ ਵੀ ਫੜਨਾ ਇਹ। ਤੇ ਦਾਰੂ ਪੀ ਕੇ ਠੇਕੇ ਤੋਂ ਦਾਰੂ ਲੈ ਕੇ ਆਉਂਦਾ, ਇਹਦੀ ਮੂਵੀ ਬਣਾ ਕੇ ਪਾਉਂਗੇ।
ਠੀਕ ਹੈ ਬਾਬਾ ਜੀ।
ਸਾਰਾ ਕੁਝ ਕਰੂੰਗੇ ਇਹਦੇ ਨਾਲ ਵੀ।
ਇਹਦੇ ਨਾਲ ਹੁਣ
ਬਕਾਇਦਾ ਤੇਰੇ ਇੱਕ ਤੇਰੇ ਕਰਕੇ ਸਾਰੇ ਪੰਥ ਦੀ ਬਦਨਾਮੀ ਹੁੰਦੀ ਹੈ।
ਬਾਬਾ ਜੀ ਮਾਫ ਕਰ ਦੋ ਹੁਣ।
ਚਲ ਬਾਬਾ ਜੀ, ਇੱਕ ਸੱਚੀ ਗੱਲ ਦੱਸ ਦਿਓ, ਇਨਸਾਨ ਤੇ ਗਲਤੀ ਹੁੰਦੀ ਹੈ, ਸ਼ਰਾਬ ਤਾਂ ਪੀ ਹੋਗੀ ਨਾ?
ਵੀ ਹੋ ਗਈ।
ਮੈਂ ਕਹਿੰਦਾ ਇਨਸਾਨ ਤੇ ਗਲਤੀ
ਬਾਬਾ ਜੀ ਮਾਫ ਕਰ ਦੋ ਮੈਨੂੰ, ਹੁਣ ਤਾਂ ਮਾਫ ਕਰ ਦੋ।
ਛੱਡ ਦੇ। ਸ਼ਰਾਬ ਤਾਂ ਪੀ ਕੇ ਆਏ ਠੇਕੇ ਪਰੋਂ।
ਬਿਲਕੁਲ।
ਰੋਜ਼ ਪੀਂਦਾ ਯਾਰ ਤੁਸੀਂ। ਮੈਂ ਉੱਥੇ ਬੈਠਾ ਸੀ ਬਾਬਾ ਜੀ ਲੱਸੀ ਵਾਲੇ ਕੋਲ, ਤੁਸੀਂ ਲਲਕਾਰੇ ਤਾਂ ਮਾਰੇ ਆ ਗੁਰੂ ਸਾਹਿਬ ਦਾ ਨਾਮ ਲੈ ਕੇ।
ਬਾਬਾ ਜੀ ਹੁਣ ਤਾਂ ਮਾਫ ਕਰ ਦੋ।
ਬਸ ਫਿਰ ਇਹਨਾਂ ਦੇ ਹੱਥ ਦੇ ਵਿੱਚ ਡੰਡਾ ਤੇ ਇਹ ਛਤਰੀਆਂ ਤੋੜਨੀਆਂ ਸ਼ੁਰੂ ਕਰੀਆਂ ਤੇ ਉਹ ਮੁੰਡੇ ਨੂੰ ਕੁੱਟਦਾ। ਮੈਂ ਉੱਥੋਂ ਉੱਠ ਗਿਆ, ਜਦੋਂ ਮੈਂ ਆਵਾਜ਼ ਮਾਰੀ ਦੁਬਾਰਾ ਫੇਰ ਛਤਰੀਆਂ ਤੋੜ ਕੇ ਜਦੋਂ ਦੇਖਿਆ ਪੰਜ ਚਾਰ ਜਣੇ ਇੱਥੇ ਨੰਗੀ ਕਿਰਪਾਨ ਚੱਕ ਕੇ ਖੜਾ ਹੋ ਗਿਆ। ਤੇ ਜਦੋਂ ਮੈਂ ਲੋਕਾਂ ਨੂੰ ਰੋਕ ਲਿਆ, ਲੋਕ ਰੁਕ ਗਏ ਵੀ ਹੁਣ ਜ਼ਿਆਦਾ ਇਕੱਠ ਹੋ ਗਿਆ। ਇਕੱਠ ਹੋ ਕੇ ਫੇਰ ਧੀਮਾ ਹੋਇਆ ਕਿਰਪਾਨ ਲੈ ਕੇ।
ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਮਿਲਿਆ ਨਿਹੰਗ ਸਿੰਘ। ਮੌਕੇ ਤੇ ਨਿਹੰਗ ਸਿੰਘ ਨੂੰ ਲੋਕਾਂ ਨੇ ਫੜਿਆ। ਤੁਹਾਨੂੰ ਦੱਸਦੇ ਕਿ ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਨਿਹੰਗ ਸਿੰਘ ਦੇਖ ਰਹੇ ਹੋ, ਇਹ ਉਹੀ ਨਿਹੰਗ ਸਿੰਘ ਹੈ ਜਿਸ ਨੇ ਪਿਛਲੇ ਦਿਨੀ ਫਿਲਮ ਦੀ ਸ਼ੂਟਿੰਗ ਰਕਵਾਈ ਸੀ, ਕਿਹਾ ਸੀ ਕਿ ਨਕਲੀ ਗੁਰਦੁਆਰੇ ਦਾ ਸੈੱਟ ਬਣਾਇਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਇਤਰਾਜ਼ ਜਤਾਇਆ ਸੀ ਤੇ ਫਿਲਮ ਦੀ ਸ਼ੂਟਿੰਗ ਨੂੰ ਰੁਕਵਾ ਦਿੱਤਾ ਸੀ। ਤੇ ਅੱਜ ਉਹੀ ਨਿਹੰਗ ਸਿੰਘ ਜਿਸ ਨੇ ਫਿਲਮ ਦੀ ਸ਼ੂਟਿੰਗ ਰੁਕਵਾਈ ਸੀ, ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਮਿਲਿਆ ਹੈ ਸੜਕ ਦੇ ਕਿਨਾਰੇ। ਮੌਕੇ ਤੇ ਇਕੱਠੇ ਹੋਏ ਲੋਕਾਂ ਨੇ ਉਸ ਨੂੰ ਫੜ ਲਿਆ ਤੇ ਦੱਸਿਆ ਕਿ ਇਹ ਸੜਕ ਦੇ ਕਿਨਾਰੇ ਲੱਗੀਆਂ ਦੁਕਾਨਾਂ ਦੀਆਂ ਛਤਰੀਆਂ ਤੋੜ ਰਿਹਾ ਸੀ ਕਿਰਪਾਨ ਦੇ ਨਾਲ।
ਤੇ ਜਿਸ ਤੋਂ ਬਾਅਦ ਲੋਕ ਇਕੱਠੇ ਹੋ ਗਏ ਤੇ ਉਹਨਾਂ ਨੇ ਇਸ ਨਿਹੰਗ ਸਿੰਘ ਨੂੰ ਮੌਕੇ ਤੇ ਫੜ ਲਿਆ ਤੇ ਪੁਲਿਸ ਨੂੰ ਵੀ ਬੁਲਾ ਲਿਆ ਹੈ ਤੇ ਪੁਲਿਸ ਦੇ ਵੱਲੋਂ ਹੁਣ ਉਸ ਨਿਹੰਗ ਸਿੰਘ ਨੂੰ ਆਪਣੇ ਨਾਲ ਥਾਣੇ ਲੈ ਗਈ ਹੈ।
ਉੱਥੋਂ ਇਹਨਾਂ ਨੇ ਇੱਕ ਜਕਾਰਾ ਛੱਡਿਆ ਤਾਂ ਅਗਲੇ ਪੰਜ ਚਾਰ ਮਿੰਟ ਦੇ ਵਿੱਚ ਅਸੀਂ ਸੀਨ ਦੇਖਿਆ ਕਿ ਇਹਨਾਂ ਦੇ ਹੱਥ ਦੇ ਵਿੱਚ ਡੰਡਾ ਤੇ ਇਹ ਛਤਰੀਆਂ ਤੋੜਨੀਆਂ ਸ਼ੁਰੂ ਕਰੀਆਂ ਤੇ ਮੁੰਡੇ ਨੂੰ ਕੁੱਟਦਾ। ਮੈਂ ਉੱਥੋਂ ਉੱਠ ਗਿਆ, ਜਦੋਂ ਮੈਂ ਆਵਾਜ਼ ਮਾਰੀ ਦੁਬਾਰਾ ਫੇਰ ਛਤਰੀਆਂ ਤੋੜ ਕੇ ਜਦੋਂ ਦੇਖਿਆ ਪੰਜ ਚਾਰ ਜਣੇ ਇੱਥੇ ਨੰਗੀ ਕਿਰਪਾਨ ਚੱਕ ਕੇ ਖੜਾ ਹੋ ਗਿਆ। ਤੇ ਜਦੋਂ ਮੈਂ ਲੋਕਾਂ ਨੂੰ ਰੋਕ ਲਿਆ, ਲੋਕ ਰੋਕੇ ਵੀ ਹੁਣ ਜ਼ਿਆਦਾ ਇਕੱਠ ਹੋ ਗਿਆ, ਇਕੱਠ ਹੋ ਕੇ ਫੇਰ ਧੀਮਾ ਹੋਇਆ ਕਿਰਪਾਨ ਲੈ ਕੇ। ਜਦੋਂ ਜਦੋਂ ਇਹ ਦੇਖਿਆ ਲੋਕ ਵੱਧ ਗਏ, ਜਦੋਂ ਅਸੀਂ ਧਾਰ ਲਈ ਕਿ ਨਹੀਂ ਜਾਣ ਦੇਣਾ, ਇੱਥੇ ਮੁੰਡਾ ਖੜਾ ਹੋਣਾ ਸ਼ਾਇਦ ਚਲੇ ਗਿਆ ਵਿਚਾਰਾ, ਉਹ ਨਾਲ ਹੋਇਆ ਮੇਰੇ ਪਿੱਛੇ ਖੜਾ ਮੁੰਡਾ ਪਰਨਾ ਮੁੰਡ ਤੇ ਰੱਖੀ, ਤਾਂ ਜਾ ਕੇ ਇਹਨਾਂ ਨੂੰ ਘੇਰ ਕੇ ਇਹਨੂੰ ਖੜਾਇਆ। ਇਹ ਮੈਂ ਬੇਨਤੀ ਕਰਦਾ, ਸਾਡੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਮੈਂ, ਇਹਦੇ ਸਾਡਾ ਘਟਾਓ ਹੈ। ਜਿੱਥੇ ਅਸੀਂ ਕਿਤੇ ਪਰਸੋਂ ਵੀ ਅਸੀਂ ਇੱਕ ਮੰਗ ਪੱਤਰ ਦੇਣ ਗਏ ਸੀ, ਮੈਂ ਆਪਣੇ ਸਾਥੀਆਂ ਨੂੰ ਪਹਿਲਾਂ ਗੱਲ ਕਹੀ ਡੀਸੀ ਸਾਹਿਬ ਦਫ਼ਤਰ ਮੂਹਰੇ ਕਿ ਤੁਸੀਂ ਦੋ ਨਿਹੰਗ ਸਿੰਘ ਨਾਲ ਲੈ ਕੇ ਤੁਹਾਡਾ ਘਟਾਏ, ਮੇਰਾ ਐਕਸਪੀਰੀਅੰਸ ਹੈ ਘਟਾਏ ਇਸ ਚੀਜ਼ 'ਚ। ਉੱਥੇ ਡੀਸੀ ਸਾਹਿਬ ਦੇ ਦਫ਼ਤਰ ਮੂਹਰੇ ਸ਼ਾਂਤਮਈ ਢੰਗ ਨਾਲ ਅਸੀਂ ਮੰਗ ਪੱਤਰ ਦੇ ਰਹੇ ਹਾਂ ਤੇ ਉਹਨੇ ਜਕਾਰੇ ਛੱਡਣੇ ਸ਼ੁਰੂ ਕਰਤੇ। ਇੱਕ ਪਾਸੇ ਕੱਲ ਇਸ ਬੰਦੇ ਦੀ ਫੋਟੋ ਹੈ ਜਿੱਥੇ ਇਹਨੇ ਜਾ ਕੇ ਫਿਲਮ ਰੋਕੀ ਹੈ ਤੇ ਅੱਜ ਆਪਣਾ ਜਲੂਸ ਕਢਾਉਣ ਲੱਗਿਆ ਹੈ। ਮੈਂ ਬੁੱਢਾ ਦਲ ਨੂੰ ਇੱਕ ਬੇਨਤੀ ਕਰਦਾ, ਟੋਲ ਪਲਾਜ਼ੇ ਇਹਨਾਂ ਦੇ ਮਾਫ। ਅਸੀਂ ਅਠਾਈ ਅਠਾਈ ਸਾਲ ਫੌਜੀ ਨੌਕਰੀ ਕਰਕੇ ਆ ਸਾਡੇ, ਮੈਂ ਨਹੀਂ ਕਹਿੰਦਾ ਬੁੱਢਾ ਦਲ ਮਾੜਾ, ਲੇਕਿਨ ਬੁੱਢਾ ਦਲ ਦੇ ਵਿੱਚ ਜਿਹੜੇ ਮੈਂਬਰ ਚਲੇ ਗਏ ਉਹਨਾਂ ਨੂੰ ਆਪਣੀ ਔਕਾਤ 'ਚ ਰਹਿਣਾ ਚਾਹੀਦਾ। ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੂੰ, ਕਿ ਬੁੱਢਾ ਦਲ ਨੂੰ, ਉਹਨਾਂ ਦੇ ਮੁਖੀਆਂ ਨੂੰ ਬੁਲਾ ਕੇ ਇਹ ਬੇਨਤੀ ਕਰਨ ਕਿ ਇਹਨਾਂ ਤੇ ਕੰਟਰੋਲ ਕਰੋ। ਮੈਂ ਕਿਸੇ ਕਹਿੰਦਾ ਨਹੀਂ ਕਿ ਬਾਣਾ ਮਾੜਾ, ਲੇਕਿਨ ਬਾਣਾ ਪਾ ਕੇ ਉਹਦਾ ਸਤਿਕਾਰ ਕਰਾਉਣਾ ਆਪਣੇ ਹੱਥ 'ਚ ਆਦਮੀ ਦੇ ਹੱਕ ਹੈ। ਇੱਥੇ ਜੇ ਨਾ ਬਹੁਤਾ ਮੁੱਲ ਇਕੱਠਾ ਹੁੰਦਾ, ਇੱਕ ਦੋ ਬੰਦੇ ਆ ਜਾਂਦੇ, ਸ਼ਾਇਦ ਇਹ ਕਿਰਪਾਨ ਨਾਲ ਕਿਸੇ ਦਾ ਗੁੱਟ ਲਾਹੁੰਦਾ, ਕਿਸੇ ਦੀ ਬਾਂਹ ਲਾਹੁੰਦਾ।
कुछ नहीं सुना मेरे को, छतरी में लट्ठी बजानी शुरू कर दी। फिर मेरी तरफ कोई भागे है, मेरे को भी लग जाती, मैं भी फिर पीछे की तरफ कूद गया। फिर मैं ऊपर फिर आया, मैंने बोला मैं बंद कर रहा हूँ दुकान, इन्होंने बोला दुकान मत बंद करो, इन्होंने लट्ठी बजानी शुरू करी, फिर तलवार काटी इन्होंने, वो तलवार भी मेरे पीछे लेकर भागे, फिर उधर से लठ भी मारा इन्होंने।
ਮੈਂ ਖੁਦ ਦੇਖਿਆ ਮੈਂ ਬਾਬਾ ਮੈਂ ਆਪ ਤੋੜਨ ਮੇਰੇ ਘਰ ਦੇ ਨਾਲ ਤੇ ਮੈਂ ਉਹ ਦੇਖਿਆ ਤੋੜਦੇ, ਬਾਬੇ ਨੇ ਲਾਠੀ ਨਾਲ ਤੋੜੀਆਂ ਸਾਰੀ ਛਤਰੀ ਉਹਦੀਆਂ।
ਕੱਲ ਪਰਸੋਂ ਤੁਸੀਂ ਇਹ ਕਹਿ ਰਹੇ ਸੀ ਵੀ ਉੱਥੇ ਬਾਈ, ਇੱਕ ਮਿੰਟ, ਇੱਕ ਮਿੰਟ। ਨਹੀਂ ਬਾਈ, ਹੁਣ ਤੁਸੀਂ ਇਹ ਕਿਸੇ ਗਰੀਬ ਨਾਲ ਧੱਕਾ ਕਰ ਰਹੇ ਹੋ।
ਗਲਤ ਗੱਲ ਹੈ ਇਹ, ਗਰੀਬ ਗਰੀਬ ਦੇ ਐ ਥੋੜਾ ਹੁੰਦਾ ਯਾਰ।
ਤੁਸੀਂ ਪਰਸੋਂ ਪਰਸੋਂ ਧਰਮ ਦੇ ਠੇਕੇਦਾਰ ਬਣੇ ਹੋਏ ਸੀ ਵੀ ਉੱਥੇ ਸ਼ੂਟਿੰਗ ਗਲਤ ਹੋ ਰਹੀ ਹੈ, ਆਪਾਂ ਉਹ ਤੋੜਦਾ, ਕੈਮਰਾ ਤੋੜਿਆ ਉੱਥੇ ਦਾ।
ਓ ਬਾਈ, ਉੱਥੇ ਪੰਜਾਹ ਬੰਦੇ ਰੋਟੀ ਖਾ ਰਹੇ ਨੇ, ਜਿਹੜੀ ਚੀਜ਼ ਤੋਂ ਉਹਨੂੰ ਤਾਂ ਉਹ ਕਰ ਰਹੇ ਨੇ।
ਕੌਣ ਬੰਦਾ ਇਹ ਧਰਮਿੰਦਰ ਆ ਇੱਥੇ
ਪਾ ਕੇ ਬਾਣਾ ਬਾਬੇ
ਬਾਈ ਹੈਲੋ, ਤੂੰ
ਲੋਕਾਂ ਲੋਕਾਂ ਦਾ ਰੁਜ਼ਗਾਰ, ਲੋਕਾਂ ਦਾ
ਚਲੇ ਜਾਂਦੇ।
ਉਰੇ ਆ ਯਾਰ, ਇੱਕ ਮਿੰਟ, ਤੂੰ ਉਰੇ ਆ।
ਰੁਜ਼ਗਾਰ ਜਿਹੜਾ ਹੋਇਆ ਨਾ, ਲੋਕਾਂ ਨੂੰ ਲੋਕਾਂ ਦਾ ਰੁਜ਼ਗਾਰ ਜਿਹੜਾ ਉੱਥੇ ਸੌ ਬੰਦਾ ਰੋਟੀ ਖਾਂਦਾ, ਤੁਸੀਂ ਉਹਦਾ ਰੁਜ਼ਗਾਰ ਮਾਰ ਕੇ ਬੰਦ ਕਰਕੇ ਹੋਰ ਚਲੇ ਜਾਣਗੇ।
ਤੁਸੀਂ ਕੱਲ ਨੂੰ ਕਿਸੇ ਨੂੰ ਮਾਰ ਦੋਗੇ ਏਕਣ ਤਾਂ।
ਇਹਨੇ ਆਏ ਦੀ ਲੋਟ ਆਉਣਾ, ਇਹਦਾ ਫੋਨ ਲਿਆਓ,
ਨਹੀਂ ਦੱਸੋ ਗੱਲ ਕਿ ਬਈ ਇਹ ਹੁਣ ਤੁਸੀਂ
थोड़े बंदा ਜਾਣਦਾ ਹੀ
ਆਪੇ
ਦਾਰੂ ਪੀ ਫਿਰਦੇ ਹੋ।
ਹੁੰਦਾ।
ਰੋਕੂਗਾ ਉਹ, ਠੀਕ ਨਹੀਂ?
ਹਾਂ, ਠੇਕੇ ਪਰ ਤੂੰ ਐ ਚਲੇ ਜਾਂਦਾ ਬਾਣਾ ਪਾ ਕੇ,
ਇਹਨੇ ਆਏ ਆਈ ਗਈ ਨਹੀਂ ਦੇਣੀ।
ਬਾਈ ਤੂੰ ਵੀ ਤਾਂ ਜਾਣਦਾ ਹੋਵੇਗਾ ਜੀ, ਤੁਸੀਂ ਕੰਪਲੇਂਟ ਕਿਉਂ ਨਹੀਂ ਕਰਦੇ?
ਭੈਣ ਤੋਂ ਬਹੁਤ ਬੜਾ ਲਾਇਸੈਂਸ ਲਿਆ ਵਾ। ਕੰਪਲੇਂਟ ਬਾਈ ਅਸੀਂ ਕਹਿੰਦੇ ਗਲਤ ਬਾਣਾ ਪਾਇਆ ਵਾ, ਇਹਦੇ ਥੱਪੜ ਵੱਜਣੇ ਆ, ਬੇਇੱਜ਼ਤੀ ਹੋਊਗੀ, ਠੀਕ ਹੈ?
ਗਲਤ ਹੈ, ਗਲਤ ਹੈ। ਉਹੀ ਗੱਲ ਹੈ ਨਾ ਯਾਰ,
ਨਹੀਂ ਅਸੀਂ ਕਹਿੰਦੇ ਗਲਤ ਮੈਸੇਜ ਜਾਂਦਾ, ਇਹ ਆਪੇ ਗਲਤ ਮੈਸੇਜ ਦੇਈ ਜਾਂਦਾ ਲੋਕਾਂ ਨੂੰ।
ਗਲਤ ਗੱਲ ਹੈ ਯਾਰ, ਇਹ ਤਾਂ ਗਲਤ ਗੱਲ ਹੈ।
ਗਲਤ ਹੈ ਯਾਰ, ਕੋਈ ਰੁਜ਼ਗਾਰ
ਧੋਲੀ ਦਾੜੀ ਆ ਬਾਬੇ, ਕੋਈ ਨਿਆਣਾ ਤਾਂ ਤੂੰ ਹੈ ਨਹੀਂਗਾ।
ਪਰਸੋਂ ਤੁਸੀਂ ਕੋਈ ਗਰੀਬ ਬੰਦੇ ਵਿਚਾਰੇ ਉੱਥੇ ਇੰਨੇ ਰੋਟੀ ਖਾਂਦੇ ਆ, ਰੁਜ਼ਗਾਰ ਲੱਗੇ ਹੋਏ ਆ, ਉਹਦੇ ਨਾਲੇ ਤਾਂ ਹੋਰ ਚਲੇ ਜਾਣਗੇ, ਚੰਡੀਗੜ੍ਹ ਚਲੇ
ਉਹੀ ਗੱਲ ਹੈ, ਕਿੰਨੇ ਬੰਦਿਆਂ ਦਾ ਰੁਜ਼ਗਾਰ ਹੋਊਗਾ ਜੀ।
ਹਾਂ, ਚਲੇ ਜਾਣਗੇ, ਉਹਨਾਂ ਨੇ ਤਾਂ ਕਰ ਲੈਣੀ ਆ।
ਜਾਣਗੇ, ਕਿਤੇ ਹੋਰ ਬੰਬੇ ਕਲਕੱਤੇ ਕਰ ਲੈਣਗੇ। ਇੱਥੇ ਤੁਹਾਡੇ ਬੰਦਿਆਂ ਲੋਕਲ ਰੁਜ਼ਗਾਰ ਮਿਲੇ ਦਸ ਬੰਦਿਆਂ ਨੂੰ, ਤੁਸੀਂ ਉਹ ਉੱਥੇ ਤੁਸੀਂ ਸੋਚਿਆ ਨਹੀਂ ਜਮਾਂ ਹੀ।
ਸੌ ਬੰਦੇ ਦਾ ਰੋਜ਼ਗਾਰ ਤੂੰ ਠੱਪ ਕਰਦਾ।
ਉੱਥੋਂ ਤੁਸੀਂ ਉੱਥੋਂ ਉੱਥੋਂ ਹੀ ਦਸ ਹਜ਼ਾਰ ਮਿਲ ਜਾਣਾ ਦੀ, ਕਿਸੇ ਨੇ ਨਹੀਂ ਤਿਰਕਾਉਣਾ ਕੁਝ ਵੀ।
ਕੱਲ ਤੁਸੀਂ ਕੀ ਕਰ ਰਹੇ ਸੀ, ਅੱਜ ਕੀ ਕਰ ਰਹੇ ਹੋ?
ਉੱਥੋਂ ਦਸ ਵੀਹ ਹਜ਼ਾਰ ਲੈਣਾ ਦੀ, ਹੋਰ ਕੁਝ ਨਹੀਂ ਦੀ। ਇਹ ਗੱਲ ਆ ਹੁੰਦੀ ਹੈ ਜੀ।
ਤੁਸੀਂ ਪੈਸੇ ਪਿੱਛੇ ਗਏ ਸੀ ਉੱਥੇ?
ਹੋਰ ਕਿਹਦੇ ਪਿੱਛੇ ਜਾਣਾ ਦੀ? ਪੈਸੇ ਪਿੱਛੇ ਗਏ ਜੀ।
ਜਿਹੜਾ ਅੱਜ ਉਹ ਬੰਦੇ ਗਰੀਬ ਦੀਆਂ ਛਤਰੀਆਂ ਤੋੜੀਆਂ, ਪੈਸੇ ਪਿੱਛੇ ਤੋੜੀਆਂ? ਉਹ ਤੋਂ ਪੈਸੇ ਮੰਗਦੇ ਸੀ।
ਮੈਨੂੰ ਕਹਿਣਾ ਕਹਿਣਾ ਤੂੰ ਬਈਆਂ ਨੂੰ ਪ੍ਰਮੋਟ ਕਰਦੇ।
ਉਹ ਯਾਰ ਇਨਸਾਨ ਹੈ, ਚਾਹੇ ਕੋਈ ਹੈ, ਚਾਹੇ ਕਿਤੇ ਦੇ ਵੀ ਹੈ।
ਖੜੇ ਆ।
ਬਿਹਾਰ ਬੰਗਾਲ ਚ
ये तो पूछो बच्चे का कोई कसूर हो, कोई गलत बोल रहा हो, कुछ अंदर है तो तब तो मैं गलती मान दी जी, कुछ भी नहीं कहा बच्चे ने।
ਤੁਹਾਡਾ ਬੰਦਾ ਜੀ
हाँ जी, बच्चा है जी, आवारा बच्चे है।
ਕੀ ਹੋਇਆ ਪੁੱਤ, ਦੱਸ ਕੀ ਹੋਇਆ?
ये ये मैंने इधर से पूछा है पहले, छतरी लगाई है, ये उन्होंने बोला लगा लो, मैंने लगा ली सारी छतरी लिया एकदम।
इनका पहले पूछा है।
इन्होंने लट्ठी मेरे को मारी पहले, फिर छतरी में मारी, फिर मेरे पीछे भागे, छाती लट्ठी लेके, तो उधर से फिर लट्ठी बजाते हुए आए छतरी में, फिर इधर से भी छतरी।
दो बार कितना ही नहीं।
मेरे को भी मारा।
ਪੰਜ ਚਾਰ ਬੰਦੇ ਖੜ ਕੇ ਫਿਰ ਕਿਰਪਾਨ ਚੱਕ
हाँ जी, बंदा है तो बंदे में तलवार चलती है उन्होंने।
ਸ਼ਰਾਬ ਪੀਣ ਦੀ ਲੋੜ ਪੈ ਗਈ ਦੱਸ।
ਉਹ ਬਾਬੀ ਮੈਂ ਕਾਹਨੂੰ ਪੀਤੀ ਆ, ਕਾਹਨੂੰ?
ਫਿਰ ਆ ਕਰਿਆ ਕਾਹਤੋਂ ਹੈ ਕੰਮ ਇਹ? ਨਹੀਂ ਨਹੀਂ, ਇਹ ਕਿਉਂ ਕਰਿਆ ਜੀ?
ਮੈਂ ਜਦੋਂ ਦੇਖਿਆ ਉਦੋਂ ਪੀਤੀ ਹੋਈ ਸੀ। ਮੈਂ ਉਰੇ ਘਰ ਵਾਲੀ ਨੂੰ ਜਾ ਰਿਹਾ ਸੀ, ਉਰੇ ਖੜ ਕੇ ਦੇਖਿਆ।
ਇਹਨਾਂ ਉਹਦੇ ਪੈਸੇ ਦੋ ਮਹਾਰਾਜ।
ਪਹਿਲਾਂ ਪਹਿਲਾਂ ਤਾਂ ਮੈਂ ਦਊਂਗਾ।
ਤੂੰ ਨੁਕਸਾਨ ਕਿਉਂ ਕਰਿਆ ਕਿਸੇ ਦਾ?
ਮੈਂ ਸਵੇਰੇ ਦੇ ਦੂੰਗਾ।
ਉਹ ਪਟਾਕਾ ਪੰਜਾਹ ਬੰਦੇ ਨੂੰ ਲੱਗੇ ਹੋਏ ਤੇ।
ਬਾਬਾ ਜੀ, ਚੰਗੀ ਗੱਲ ਨਹੀਂ। ਸਾਡੀਆਂ ਦੋਸਤੀਆਂ ਨਿਹੰਗ ਸਿੰਘਾਂ ਨਾਲ ਸਾਨੂੰ ਮਿਲਦੇ ਕਰਦੇ ਆ, ਇੱਜ਼ਤ ਨਾਲ ਮਿਲਦੇ ਕਰਦੇ ਆ।
ਬਾਬਾ ਜੀ ਦੇ ਦੇਣਾ। ਬਾਬਾ ਜੀ ਦੇ ਦੇਣਾ ਮੈਂ।
ਜਲੂਸ ਕੱਢਿਆ, ਇਹਦਾ ਮੁੱਲ ਤਾਂ ਨਹੀਂ ਕੋਈ।
ਇੱਥੇ ਤੇਰਾ ਮੇਰਾ ਨਹੀਂ ਹੈਗਾ, ਇਹ ਤੇਰਾ ਮੇਰਾ ਨਹੀਂ ਹੈਗਾ।
ਸਿੱਖ ਕੌਮ ਦਾ ਜਲੂਸ ਕੱਢਿਆ ਤੁਸੀਂ।
ਸਭ ਤੋਂ ਵੱਧ ਜਲੂਸ ਇਹਨੇ ਕੱਢਿਆ। ਮੈਂ ਖੁਦ ਦੇਖੇ ਨੂੰ ਇਹ ਤੋੜਦਾ ਸੀਗਾ ਛਤਰੀਆਂ, ਅਸੀਂ ਰੋਕ ਕੇ ਚਾਰ ਪੰਜ ਬੰਦੇ ਨੂੰ ਕਿਹਾ ਬਾਈ ਰਹਿਣ ਦੇ, ਫਿਰ ਵੀ ਹਟਿਆ ਨਹੀਂ ਇਹ ਬੰਦਾ।
ਜੋ ਅੱਜ ਇਸ ਲੁਧਿਆਣਾ ਅ, ਚੰਡੀਗੜ੍ਹ ਰੋਡ ਦੇ ਉੱਤੇ ਮੰਦਭਾਗਾ ਹਰਕਤ ਹੋਈ ਹੈ, ਇੱਕ ਨਿਹੰਗ ਸਿੰਘ ਵੱਲੋਂ ਕੀਤੀ ਗਈ ਆ। ਅਸੀਂ ਰਾਹਗੀਰ, ਜਿਹਦੇ ਵਿੱਚ ਪਦਵੰਤੇ ਸੱਜਣ ਸਰਦਾਰ ਮਲਕੀਤ ਸਿੰਘ ਰੌਣੀ, ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਪਹੁੰਚੇ, ਉਹਦਾ ਨਿਪਟਾਰਾ ਕਰਦੇ ਹਾਂ, ਉਸ ਗਰੀਬ ਵੱਲ ਦੇਖਦੇ ਹਾਂ। ਸਭ ਨੇ ਜੋ ਤਿਲ ਫੁੱਲ ਹੋਇਆ, ਜਿਸ ਵਿੱਚ ਮਲਕੀਤ ਸਿੰਘ ਰੌਣੀ ਨੇ ਪੰਜ ਸੌ ਰੁਪਇਆ ਤੇ ਬਾਕੀਆਂ ਨੇ ਸੌ ਸੌ ਰੁਪਇਆ ਇਕੱਠਾ ਕਰਕੇ ਬਾਰਾਂ ਸੌ ਰੁਪਇਆ ਇਸ ਬੱਚੇ ਨੂੰ ਦਿੱਤਾ, ਜਿਹਦਾ ਨੁਕਸਾਨ ਹੁੰਦਾ ਕੁਝ ਥੋੜਾ ਬਹੁਤਾ ਇਹ ਜਰ ਲੇਗਾ, ਕੁਝ ਸੰਗਤ ਨੇ ਜਰ ਲਿਆ। ਸਿਰਫ ਇਹ ਕੰਮ ਤਾਂ ਕੀਤਾ ਸੰਗਤ ਨੇ ਕਿ ਸਿੱਖ ਕੌਮ ਦੀ ਬਦਨਾਮੀ।
ਤੇ ਇਸ ਬੰਦੇ ਨੇ ਨਿਹੰਗ ਨੇ ਸ਼ਰਾਬ ਵੀ ਪੀਤੀ।
ਨਿਹੰਗ ਸਿੰਘ ਖੁਦ ਕਹਿੰਦਾ, ਖੁਦ ਤੁਹਾਡੀ ਵੀਡੀਓ 'ਚ ਕੈਦ ਹੈ ਕਿ ਇਹਨਾਂ ਤੇ ਗਲਤੀ ਹੋਈ ਹੈ, ਇਹਨਾਂ ਨੇ ਸ਼ਰਾਬ ਪੀਤੀ ਹੈ, ਪਰ ਬਾਣਾ ਪਾ ਕੇ ਸ਼ਰਾਬ ਪੀਣੀ, ਮੈਂ ਇਹਨੂੰ ਗਲਤੀ ਨਹੀਂ ਕਹਿੰਦਾ, ਇਹ ਮਸਤੀ ਹੈ। ਮੈਂ ਇਹੀ ਬੇਨਤੀ ਕਰਦਾ ਮੈਂ ਇਹੀ ਬੇਨਤੀ ਕਰਦਾ ਬੁੱਢਾ ਦਲ ਮੁਖੀ ਸਾਹਿਬ ਨੂੰ ਕਿ ਇਹਨਾਂ ਤੇ ਨੱਥ ਪਾਓ। ਪਰਿਵਾਰ 'ਚ ਵੀ ਬੰਦਾ ਗਲਤ ਆ ਜਾਂਦਾ, ਬੱਚਾ ਗਲਤ ਜੰਮ ਪੈਂਦਾ, ਪਰ ਇਹਨਾਂ ਤੇ ਨੱਥ ਪਾਓ ਤਾਂ ਕਿ ਮੰਦਭਾਗੀਆਂ ਭਾਗੀਆਂ ਹਰਕਤਾਂ ਨੂੰ ਰੋਕਿਆ ਜਾਵੇ।
ਹੋਏ ਸੀਗੇ ਤੇ ਅੱਜ ਇਹੀ ਸੱਜਣ ਦੋ ਦਿਨ ਬਾਅਦ ਕੀ ਕਰ ਰਿਹਾ ਹੈ? ਸੋ ਮੇਰਾ ਮਤਲਬ ਇਹ ਹੈ ਕਿ ਸਾਡੀ ਕੌਮ ਹੈ ਜਿਹੜੀ, ਉਹ ਕਈ ਵਾਰ ਸੋਚੇ ਸਮਝੇ ਵੀ ਕਮੈਂਟ ਕਰਦੀ ਕਿ ਐਂ ਹੋ ਗਿਆ। ਇਹ ਬੰਦੇ ਪ੍ਰਵਾਸੀ ਭਰਾ ਨੇ, ਸਾਡੇ ਭੈਣ ਭਰਾ ਵੀ ਬਾਹਰਲੀਆਂ ਸਟੇਟਾਂ, ਬਾਹਰਲੇ ਮੁਲਕਾਂ 'ਚ ਕੰਮ ਕਰਦੇ ਨੇ, ਇਹ ਆਪਣਾ ਰੁਜ਼ਗਾਰ ਚਲਾ ਰਹੇ ਹੈ। ਇਹਦਾ ਨੁਕਸਾਨ ਕਰਕੇ ਕੀ ਮਿਲਿਆ? ਜਾਂ ਤਾਂ ਕੋਈ ਇਹਦਾ ਨਿੱਜੀ ਫਾਇਦਾ ਹੋਵੇ, ਕੋਈ ਫਾਇਦਾ ਨਹੀਂ ਸੀ। ਦੂਜੀ ਗੱਲ ਤੁਹਾਡੇ ਸਾਹਮਣੇ, ਚਲੋ ਮਾਫੀ ਮੰਗ ਲਈ ਬੰਦੇ ਨੇ, ਪਰ ਇਹੋ ਜਿਹਾ ਬਾਣਾ ਪਾ ਕੇ ਇਹੋ ਜਿਹੇ ਕੰਮ ਕਰਨੇ, ਖਾਲਸਾ ਤਾਂ ਹਮੇਸ਼ਾ ਦੂਜਿਆਂ ਦੀ ਮਦਦ ਲਈ ਜਾਣਿਆ ਜਾਂਦਾ ਹੈ। ਅਸੀਂ ਦੁਨੀਆ 'ਚ ਬਦਨਾਮ ਹੁੰਦੇ ਇਹਨਾਂ ਕਰਕੇ। ਸੋ ਕੁਛ ਲੋਕ, ਚੰਦ ਲੋਕ ਹੁੰਦੇ ਨੇ, ਸਾਰੇ ਲੋਕ ਗਲਤ ਨਹੀਂ ਹੁੰਦੇ। ਸਾਡੇ ਕੋਲ ਦੂਜੇ ਵੀ ਸਿੰਘ ਸਾਹਿਬਾਨ ਖੜੇ ਨੇ। ਸੋ ਇਹ ਮਾੜੀ ਗੱਲ ਹੈ, ਜਿਹੜੇ ਇਹੋ ਜਿਹੇ ਤੁਹਾਨੂੰ ਅਨਸਰ ਮਿਲਦੇ ਆ, ਉਹ ਰੋਕਿਆ ਜਾਣਾ ਚਾਹੀਦਾ। ਉਹਨਾਂ ਬਾਰੇ ਗੱਲ ਕਰਨੀ ਚਾਹੀਦੀ ਹੈ ਕਿ ਇਹੋ ਜਿਹਾ ਬੰਦਾ ਕੋਈ ਦੁਕਾਨਦਾਰੀ ਚਲਾਉਂਦਾ ਹੈ, ਜਿਹੜਾ ਬਾਣਾ ਪਾ ਕੇ ਬਾਣੇ ਨੂੰ ਆਪਣੀ ਦੁਕਾਨਦਾਰੀ ਚਲਾਉਂਦਾ ਹੈ, ਇਹੋ ਜਿਹੇ ਬੰਦੇ ਬੰਦ ਹੋਣੇ ਚਾਹੀਦੇ ਜੀ। ਸੋ ਕੋਈ ਨਹੀਂ ਪੁੱਤ, ਥੋੜਾ ਨੁਕਸਾਨ ਹੋਇਆ।
ਧੰਨਵਾਦ ਜੀ।
ਰੱਬ ਤੁਹਾਡੇ ਨਾਲ ਹੈ, ਕੋਈ ਗੱਲ
ਤੁਸੀਂ ਕਰੋ ਆਪਣੀ ਮਿਹਨਤ, ਠੀਕ ਹੈ।
ਦੱਸਤਾ ਸੀ ਕੀ ਕਰਨਾ ਕਰਨਾ। ਤੂੰ ਸ਼ਰਾਬ ਕਾਹਦੇ ਪੀਤੀ? ਮੈਨੂੰ ਤਾਂ ਇਹ ਗੱਲ ਦਾ ਗੁੱਸਾ ਯਾਰ। ਆਹ ਹੁਣ ਬੰਦੇ ਕਹੀ ਜਾਂਦੇ ਆ ਕਿ ਠੇਕੇ 'ਤੇ ਤੂੰ ਆਂਡੇ ਖਾਣਾ, ਸ਼ਰਾਬ ਪੀਣਾ ਜਾ ਕੇ ਉੱਥੇ।
ਬਾਬੇ, ਮੈਂ ਕਹਿੰਦਾ
ਇਹਨੂੰ ਇਹਨਾਂ ਬਾਣਾ ਪਾ ਕੇ ਚੰਗਾ ਲੱਗਦਾ ਇਹ ਕੰਮ?
ਦੇਖ ਲੈ ਫਿਰ, ਜੇ ਹੁਣ ਦੇਖ ਲਿਆ, ਝੂਠ ਬੋਲੀ ਜਾਣਾ ਤੂੰ।
ਬਾਬੇ, ਕਦੇ ਵੀ ਨਹੀਂ ਹੋਊਗਾ, ਅੱਜ ਤੋਂ ਬਾਅਦ ਨਹੀਂ ਹੋਊਗਾ। ਹੋਰ ਦੱਸ ਖਾਲਸਾ ਜੀ, ਨਹੀਂ ਹੋਊਗਾ।
ਸਾਡਾ ਪਿੰਡ ਆਹੀ ਐ ਸੀ ਸਾਨੂੰ ਤੇਰੀ
ਮੈਂ ਕਿਹਾ ਅੱਜ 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 ਦੇ ਬਾਅਦ ਅੱਜ
ਸ਼ਰਾਬ ਕਿੱਦਾਂ ਪੀਣ ਲੱਗਿਆ ਤੂੰ? ਤੂੰ ਸ਼ਰਾਬ ਕਿੱਦਾਂ ਪੀਣ ਲੱਗਿਆ ਯਾਰ? ਖਾਲਸੇ ਨੇ ਤਾਂ ਗਰੀਬਾਂ ਦੀ ਰੱਖਿਆ ਕਰਨੀ, ਤੁਸੀਂ ਗਰੀਬ ਕੁੱਟਣ ਲੱਗੇ, ਸਮਝ ਨਹੀਂ ਆਉਂਦੀ ਆ ਤੇਰੇ ਸਾਹਮਣੇ ਜਵਾਕ ਕਈਆਂ ਛੋਟਾ ਜਵਾਕ ਹੈ, ਤੇਰੇ ਬਰਾਬਰ ਦਾ ਕੋਈ ਉਹ।
ਮੈਂ ਤਾਂ ਕੁੱਟੇ ਨਹੀਂ।
ਗਲਤ ਪਾਸੇ ਨਾ ਨਾ ਤੂੰ, ਗਲਤ ਮੈਸੇਜ ਆਉਂਦਾ ਇਹ ਚੀਜ਼ ਦਾ ਲੋਕਾਂ 'ਚ।
ਭਾਈ ਨਹੀਂ।
ਦੱਸ ਤਾਂ ਅਸੀਂ ਕਿਆ ਨਬੇੜਾ, ਬੋਲ।
ਤੁਹਾਡੇ ਵਰਗਿਆਂ ਨੂੰ ਬੇੜਾ।
ਇਹਦਾ ਕੋਈ ਨਬੇੜਾ ਹੈ ਗੱਲ ਦਾ?
ਆਪੇ ਦੇ ਦੂੰਗਾ।
ਕੋਈ ਸ਼ਰਾਬ ਪੀ ਫਿਰਦਾ, ਨਬੇੜੀ ਨਹੀਂ ਗੱਲ ਦਾ ਕੋਈ।
ਬਾਬੇ, ਮੈਂ ਆਪੇ ਦੇ ਦੂੰਗਾ, ਉਹ ਦਊਂਗਾ, ਹੋਰ ਦੱਸ। ਸਭ ਦਊਂਗਾ, ਦਊਂਗਾ। ਕੋਈ ਇਸ ਵਕਤ ਹੈ ਨਹੀਂ ਮੇਰਾ ਭਾਈ ਨਹੀਂ।
ਕਿੱਥੇ ਜਵਾਕ ਉਹ?
ਖਾਲਸਾ ਜੀ, ਬੇਨਤੀ ਹੈ ਮੇਰੀ, ਹਾਂਜੀ ਹਾਂਜੀ, ਹੋਈ ਗਲਤੀ, ਠੀਕ ਆ। ਉਹ ਭਾਈ, ਮੇਰੇ ਤੋਂ ਵੀ ਗਲਤੀ, ਠੀਕ ਆ। ਅੱਜ ਤੇ ਮੈਂ ਇਹ ਕਹਿੰਦੀ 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 ਕਰੂੰਗਾ। ਮੈਂ ਤੁ- ਤੁਹਾਨੂੰ ਸਵੇਰੇ ਇੱਕ ਰੁਪਏ ਦਊਂਗਾ। ਹੋਰ ਦੱਸੋ। ਇਹ ਮਾ ਬਾਬਾ ਜੀ।
ਇਹ ਹੁਣ ਕੌਣ ਇਹ ਗੱਲ ਦਾ ਨਾ ਨਹੀਂ ਮਾਰਨੇ।
ਜਿਤਾ ਕੇ ਮੰਨ ਲਓ ਭਾਈ। ਉਹ ਬਾਬਾ ਜੀ। ਜਿਤਾ ਕੇ ਮਾਰ।
ਇਹ ਗੱਲ ਦੀ ਜ਼ਿੰਮੇਵਾਰੀ ਕੌਣ ਲਵੇ ਇੱਥੇ ਲੋਕਲ ਕੌਣ ਬੰਦੇ ਨੂੰ ਜਾਣਦਾ?
ਬਾਬਾ ਜੀ, ਮਾਫ ਕਰ ਦੋ ਹੁਣ।
ਚਲ ਬਾਬਾ ਜੀ, ਇੱਕ ਸੱਚੀ ਗੱਲ ਦੱਸ ਦਿਓ, ਇਨਸਾਨ ਤੇ ਗਲਤੀਆਂ ਹੁੰਦੀਆਂ, ਸ਼ਰਾਬ ਤਾਂ ਪੀ ਹੋਗੀ ਨਾ?
ਵੀ ਹੋ ਗਈ।
ਮੈਂ ਕਹਿੰਦਾ ਇਨਸਾਨ ਤੇ ਗਲਤੀ
ਬਾਬਾ ਜੀ, ਮਾਫ ਕਰ ਦੋ ਮੈਨੂੰ, ਹੁਣ ਤਾਂ ਮਾਫ ਕਰ ਦੋ।
ਸ਼ਰਾਬ ਤਾਂ ਪੀ ਕੇ ਆਏ ਠੇਕੇ ਪਰੋਂ।
ਬਿਲਕੁਲ।
ਰੋਜ਼ ਪੀਂਦਾ ਯਾਰ ਤੁਸੀਂ। ਮੈਂ ਉੱਥੇ ਬੈਠਾ ਸੀ ਬਾਬਾ ਜੀ ਲੱਸੀ ਵਾਲੇ ਕੋਲ, ਤੁਸੀਂ ਲਲਕਾਰੇ ਤਾਂ ਮਾਰੇ ਆ ਗੁਰੂ ਸਾਹਿਬ ਦਾ ਨਾਮ ਲੈ ਕੇ।
ਬਾਬਾ ਜੀ, ਹੁਣ ਤਾਂ ਮਾਫ ਕਰ ਦੋ, ਮਾਫ ਕਰ ਦੋ।
ਇੰਨੀ ਤਾਂ ਗਲਤੀ ਮੰਨਦੇ ਹੋ, ਤੁਸੀਂ ਸ਼ਰਾਬ ਬਸ ਛੱਡ ਦੋ ਬਈ, ਸ਼ਰਾਬ ਦੀ ਮਾਫੀ ਮੰਗ ਲਈ, ਇੰਨੀ ਬਹੁਤ ਆ।
ਮੈਂ ਮੰਨਦਾ ਬਾਬਾ ਜੀ, ਮੈਂ ਮੰਨਦਾ।